ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਅਵਤਾਰ ਸਿੰਘ, ਮੇਰਾ ਪਿੰਡ ਕਣਸੋਆ ਖੁਰਦ, ਜ਼ਿਲ੍ਹਾ ਪਟਿਆਲਾ ਅਤੇ ਭਾਦਸੋਂ ਤੋਂ ਨਾਭਾ ਰੋਡ ਦੇ ਉੱਪਰ ਜਾਂ ਲਾ ਲਓ ਤੁਸੀਂ ਪਟਿਆਲਾ ਤੋਂ ਭਾਦਸੋਂ ਰੋਡ ਦੇ ਉੱਪਰ ਪਿੰਡ ਪੈਂਦਾ ਆਪਣਾ। ਅਤੇ ਮੈਂ ਕਾਫੀ ਵੀਡੀਓ ਦੇਖਦਾ ਹੁੰਦਾ ਸੀਗਾ ਪਸ਼ੂਆਂ ਦੇ ਰਿਗਾਰਡਿੰਗ, ਕਿਉਂਕਿ ਜਦੋਂ ਕਿਸੇ ਬੰਦੇ ਨੂੰ ਦੁੱਖ ਹੋਵੇ ਤਾਂ ਉਹ ਹਰ ਜਗ੍ਹਾ 'ਤੇ ਡਾਕਟਰ ਭਾਲਦਾ। ਬੰਦਾ ਲਾ ਲਓ, ਪਸ਼ੂ ਲਾ ਲਓ, ਕਿਸੇ ਵੀ ਤਰੀਕੇ ਦਾ ਹੈ ਨਾ, ਬੰਦੇ ਨੂੰ ਕਿਸੇ ਵੀ ਮਤਲਬ ਕਿਸੇ ਵੀ ਕੰਮ ਦੀ, ਕਿਸੇ ਵੀ ਚੀਜ਼ ਦੀ ਜ਼ਰੂਰਤ ਆ, ਨੀਡ ਹੈ, ਬੰਦਾ ਉਸੇ ਤਰ੍ਹਾਂ ਦੇ ਹੀ ਚੈਨਲ ਦੇਖਦਾ, ਉਸੇ ਤਰ੍ਹਾਂ ਦੇ YouTube channel ਦੇਖਦਾ ਜਾਂ ਇੰਸਟਾਗ੍ਰਾਮ ਚੈਨਲ ਦੇਖਦਾ। ਅਤੇ ਉਸੇ ਰਿਗਾਰਡਿੰਗ ਹੀ ਮੈਨੇ ਇੱਕ ਆਪਣਾ ਦੇਖਿਆ ਸੀਗਾ ਮਾਸਟਰ ਢਿੱਲੋਂ। ਮੇਰੇ ਆਪਣੇ ਕੋਲ ਇੱਕ ਗਾਂ ਇਹ ਵਾਲੀ ਸੀਗੀ ਜਿਹੜੀ ਕਿ ਤਾਜ਼ੀ ਸੂਈ ਸੀ, ਇਹਦੀ ਵੱਛੀ ਵੀ ਬੈਠੀ ਆਪਣੇ ਕੋਲ, ਅਤੇ ਦੂਜੀ ਆਪਾਂ ਨੇ ਇਹ ਵਾਲੀ ਪਰਚੇਜ ਕੀਤੀ ਸੀ। ਕੱਦ ਕਾਠ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਸੀਗੀ। ਪਰਚੇਜ ਵੀ ਕੀ ਕੀਤੀ ਸੀਗੀ, ਆਪਣੇ ਕਿਸੇ ਤੋਂ ਫੜੀ ਸੀਗੀ, ਦੁਖੀ ਹੋਇਆ ਬੰਦਾ ਸੀ, ਅਤੇ ਕੁੱਲ 2000 ਰੁਪਏ ਦੀ ਇਹ ਵਾਲੀ ਸੀਗੀ। ਅਤੇ ਇਹਦੇ ਨੀਚੇ ਸੀਗਾ ਦੁੱਧ, ਬੰਦੇ ਦੇ ਦੱਸਣ ਮੁਤਾਬਕ 20-22 ਲੀਟਰ ਦੁੱਧ ਸੀਗਾ ਜਦੋਂ ਤਾਜ਼ੀ ਸੂਈ ਸੀ। ਅਤੇ 1.5 ਸਾਲ ਦੇ ਕਰੀਬ ਉਹਨਾਂ ਕੋਲ ਇਹ, 1.5 ਸਾਲ ਹੋ ਗਿਆ ਸੀਗਾ ਉਹਨਾਂ ਕੋਲ ਗੱਭਣ ਨਹੀਂ ਸੀ ਰਹੀ। ਅਤੇ ਉਸ ਤੋਂ ਬਾਅਦ ਇਹ ਕਿਸੇ ਹੋਰ ਬੰਦੇ ਨੇ ਲੈ ਆਂਦੀ ਸੀਗੀ, ਉਸ ਤੋਂ ਆਪਾਂ ਨੇ 2000 ਰੁਪਏ ਦੀ ਲੈ ਲਈ ਇਹ। ਆਪਾਂ ਨੂੰ ਹੋ ਗਏ ਤਕਰੀਬਨ ਤਕਰੀਬਨ 3 ਕੁ ਮਹੀਨੇ ਹੋ ਚੁੱਕੇ ਨੇ, ਤਿੰਨ ਤੋਂ ਲਾ ਲਓ ਤਿੰਨ ਸਾਢੇ ਤਿੰਨ ਹੋ ਗਏ ਲਾ ਲਓ ਹੋ ਗਏ ਹੋਣਗੇ। ਅਤੇ ਆਪਾਂ ਨੇ ਵੀਡੀਓ ਦੇਖੀ ਸੀਗੀ ਮਾਸਟਰ ਢਿੱਲੋਂ ਬਾਈ ਬਾਰੇ, ਜਿਹੜਾ ਕਿ ਆਪਣੇ ਲਈ ਰੱਬ ਬਣ ਕੇ ਬੌੜਿਆ। ਮੈਂ ਉਹਨਾਂ ਦੀ ਵੀਡੀਓ ਦੇਖਿਆ ਅਤੇ ਉਹਨਾਂ ਤੋਂ ਟਰੀਟਮੈਂਟ ਲਿਆ ਇਹਨਾਂ ਦਾ, ਉਹਨਾਂ ਦੇ ਵੀਡੀਓ ਦੇਖਦਾ ਸੀਗਾ, ਪੋਜ਼ੀਟਿਵ ਰਿਜ਼ਲਟ ਬੜੇ ਸੀਗੇ ਉਹਨਾਂ ਦੀ ਵੀਡੀਓ 'ਚ। ਹਰ ਬੰਦਾ 2 ਸਾਲ ਤੋਂ 1.5 ਸਾਲ ਤੋਂ ਰਿਪੀਟ ਗਾਵਾਂ ਹੁੰਦੀਆਂ ਸੀ ਜਿਹੜੀਆਂ, ਉਹਨਾਂ ਦੇ ਇਲਾਜ ਉਹਨਾਂ ਨੇ ਬੜੇ ਸਕਸੈਸਫੁੱਲ ਤਰੀਕੇ ਨਾਲ ਕੀਤੇ। ਜਦ ਕਿ ਇੱਕ ਖਾਸੀਅਤ ਉਹਨਾਂ 'ਚ ਇਹ ਸੀਗੀ ਕਿ ਉਹਨਾਂ ਨੇ ਦੂਰ ਰਹਿ ਕੇ ਲੋਕਾਂ ਨੂੰ ਨੌਲੇਜ ਦੇ ਕੇ ਮਤਲਬ ਦੱਸਣਾ ਵੀ ਤੁਹਾਡੇ ਪਸ਼ੂ ਨੂੰ ਇਸ ਚੀਜ਼ ਦੀ ਨੀਡ ਆ, ਇੱਦਾਂ ਦੀ ਦਵਾਈ ਦਿਓ, ਇਸ ਨੂੰ ਇਹ ਦਿੱਕਤ ਹੈ, ਇੱਦਾਂ ਦਵਾਈ ਭਰਾਓ ਜਾਂ ਇਹ ਕਰੋ। ਜੋ ਵੀ ਉਹਨਾਂ ਨੇ ਦੱਸਿਆ ਮਤਲਬ ਬੜੇ ਚੰਗੇ ਢੰਗ ਨਾਲ ਦੱਸਿਆ। ਪਰ ਇੱਕ ਮੈਨੂੰ ਉਹਨਾਂ 'ਤੇ ਮਤਲਬ ਹਾਸੀ ਵੀ ਆਉਂਦੀ ਸੀ ਕਿਤੇ ਗੁੱਸਾ ਵੀ ਸੀਗਾ ਕਿ ਮੈਂ ਉਹਨਾਂ ਦੇ ਦੱਸਣ ਮੁਤਾਬਕ ਇਹਦਾ ਇਲਾਜ ਕਰਵਾ ਰਿਹਾ ਸੀ। ਅਤੇ ਲਾਸਟ ਟਾਈਮ ਕੀ ਗੱਲ ਹੋਈ ਕਿ ਉਹਨਾਂ ਨੇ ਬੋਲਿਆ ਕਿ 2 ਸਟਰਾ ਭਰਾਉਣੇ ਨੇ। ਆਪਾਂ ਸਟਰਾ ਦੇਖੋ ਇਹ ਵਾਲਾ ਭਰਵਾਇਆ ਸੀਗਾ, ਇਹ ਵਾਲਾ। ਅਤੇ ਉਹਨਾਂ ਨੂੰ ਵੀਡੀਓ ਤੁਹਾਨੂੰ ਸਟਰਾ ਤਾਂ ਨਹੀਂ ਦਿਖ ਰਿਹਾ ਹੋਊਗਾ, ਅਤੇ ਉਹਨਾਂ ਨੂੰ ਮੈਂ ਸਟਰਾ ਦਿਖਾਇਆ ਅਤੇ ਮੈਨੂੰ ਕਹਿੰਦੇ ਸਵੇਰੇ ਇਹ 2 ਭਰਾਉਣੇ ਨੇ। ਮੈਂ ਕਿਹਾ ਜੀ ਡਾਕਟਰ ਮਨਾ ਕਰ ਗਿਆ ਵੀ 2 ਨਹੀਂ ਭਰਨੇ ਮੈਂ ਵੀ। ਉਹ ਮੈਨੂੰ ਕਹਿੰਦਾ ਚੱਲ ਠੀਕ ਆ ਯਾਰ, ਤੇਰੇ ਨਹੀਂ ਮੰਨਣੀ ਮੇਰੀ ਕੋਈ ਗੱਲ ਨਹੀਂ। ਅਤੇ ਮੈਂ ਤਾਂ ਚਲੋ ਬੜਾ ਮੇਰਾ ਮਜ਼ਾਕੀਆ ਸੁਭਾਅ ਹੈ ਕਿ ਆਪਾਂ ਦਿਲ 'ਤੇ ਨਹੀਂ ਲਾਉਂਦੇ, ਜਦੋਂ ਕਿਸੇ ਨੂੰ ਆਪਾਂ ਵੀਰ ਕਹਿ ਤਾ ਜਾਂ ਭਾਈ ਕਹਿ ਤਾ ਹੈ ਨਾ, ਉਹਨੂੰ ਆਪਾਂ ਦਿਲ ਤੋਂ ਹੀ ਮੰਨਦੇ ਹਾਂ।
ਮਤਲਬ ਇਹ ਨਹੀਂ ਹੈਗਾ ਵੀ ਆਪਾਂ ਉੱਪਰੋਂ ਆਪਣਾ ਕੰਮ ਕਢਾਉਣ ਲਈ ਜਾਂ ਆਪਾਂ ਨੇ ਉਹਨਾਂ ਨੂੰ ਕਿਸੇ ਸੋਸੇਬਾਜ਼ੀ ਲਈ ਵੀਰ ਕਹਿ ਤਾ, ਹੈ ਨਾ। ਆਪਾਂ ਦਿਲ ਤੋਂ ਮੰਨਦੇ ਹਾਂ। ਮੈਨੇ ਬਿਲਕੁਲ ਵੀ ਮਾਇੰਡ ਨਹੀਂ ਕੀਤੀ ਉਹਨਾਂ ਦੀ ਗੱਲ ਉਹਨਾਂ ਨੇ। ਅਤੇ ਉਸ ਤੋਂ ਬਾਅਦ ਜਦੋਂ ਮੈਨੂੰ ਲੱਗਿਆ ਕਿ ਇਹ ਹਫ਼ਤੇ ਬਾਅਦ ਇਹਦੇ ਲੱਛਣ ਮੈਨੂੰ ਇੱਦਾਂ ਲੱਗੇ ਵੀ ਇਹ ਗੱਭਣ ਰਹਿਣ ਵਾਲੇ ਨੇ, ਬਾਈ ਨੂੰ ਉੱਦਾਂ ਮੈਂ 3 ਮਹੀਨੇ 'ਚ ਜਦੋਂ ਵੀ ਕਾਲ ਕਰਦਾ ਸੀ ਤਾਂ ਮੇਰਾ ਨਾਮ ਲੈ ਕੇ, ਅਵਤਾਰ ਲੈ ਕੇ ਬੁਲਾਉਂਦਾ ਸੀਗਾ। ਅਤੇ ਉਸ ਦਿਨ ਮੈਨੂੰ ਜਦੋਂ ਉਹਨਾਂ ਨੇ ਪੁੱਛਿਆ ਮਤਲਬ ਵੀ ਕੌਣ, ਅਤੇ ਮੈਨੂੰ ਬੜਾ ਝਟਕਾ ਵੀ ਲੱਗਿਆ ਇਸ ਚੀਜ਼ ਦਾ ਵੀ ਬਾਈ ਨੂੰ ਮੈਂ ਵੀਰ ਕਹਿੰਦਾ ਸੀ ਜਾਂ ਮੈਨੂੰ ਵੀ ਵੀਰ ਕਹਿੰਦਾ ਸੀ ਮਾਸਟਰ ਢਿੱਲੋਂ, ਵੀ ਉਹਨਾਂ ਨੇ ਮੈਨੂੰ ਇਸ ਚੀਜ਼ ਬਾਰੇ ਮਤਲਬ ਵੀ ਕਿ ਪੁੱਛਿਆ ਵੀ ਕੌਣ, ਮੈਂ ਕਿਹਾ ਨਹੀਂ ਤਾਂ ਅੱਗੇ ਅਵਤਾਰ ਕਹਿ ਕੇ ਬੁਲਾਉਂਦੇ ਸੀਗੇ। ਅਤੇ ਮੈਂ ਫਿਰ ਬਾਈ ਨੂੰ ਕਿਹਾ, ਮੈਂ ਕਿਹਾ ਵੀਰੇ ਗਲਤ ਗੱਲ ਆ, ਵੀਰਾ ਵੀ ਕਿਹਾ ਅਤੇ ਤੁਸੀਂ ਨੰਬਰ ਵੀ ਡਿਲੀਟ ਕਰਤਾ, ਦੋ ਗੱਲਾਂ ਚੱਲਦੀਆਂ ਨੇ। ਅਤੇ ਉਹ ਕਹਿੰਦੇ ਕਈ ਵਾਰੀ ਯਾਰ ਗੁੱਸਾ ਆ ਜਾਂਦਾ ਜਦੋਂ ਬੰਦਾ ਨਾ ਮੰਨੇ ਨਾ। ਚਲੋ ਉਹਨਾਂ ਦਾ ਗੁੱਸਾ ਵੀ ਜਾਇਜ਼ ਸੀਗਾ। ਦੇਖੋ ਇਹ ਕੰਮ ਕੀ ਆ ਕਿ ਡਾਕਟਰ ਹੀ ਕਰ ਸਕਦਾ, ਆਪਾਂ ਨਹੀਂ ਕਰ ਸਕਦੇ। ਜਿੱਦਾਂ ਉਹਨਾਂ ਨੇ ਦੱਸੇ ਮੇਰੇ ਕਰਨ ਵਾਲੇ ਕੁਝ ਕੰਮ ਸੀਗੇ, ਇੰਜੈਕਸ਼ਨ ਲਗਾਉਣਾ, ਕੁਛ ਵੀ ਕਰਨਾ, ਉਹ ਆਪਾਂ ਕੀਤੇ। ਜਿਹੜਾ ਕਿ ਮਤਲਬ AI ਕਰਨਾ, ਉਹ ਤਾਂ ਇੱਕ ਡਾਕਟਰ ਦੇ ਹੀ ਹੱਥ ਦਾ ਕੰਮ ਹੈ, ਉਹ ਡਾਕਟਰ ਹੀ ਕਰੇਗਾ, ਹੈ ਨਾ। ਅਤੇ ਉਸ ਤੋਂ ਇਲਾਵਾ ਆਪਾਂ ਨੇ ਕੀ ਕੀਤਾ, ਦੱਸਿਆ, ਉਹ ਕਹਿੰਦੇ ਦੋ ਭਰਾਣੇ ਨੇ, ਡਾਕਟਰ ਨਹੀਂ ਮੰਨ ਕੇ ਦਿੱਤਾ ਮੇਰਾ ਜਿਹੜਾ ਇੱਥੇ ਨਜ਼ਦੀਕ ਸੀਗਾ ਜਿਹਤੋਂ ਆਪਾਂ ਨੇ ਰਖਾਇਆ ਸੀਗਾ ਇਹਦੇ, ਉਹਨਾਂ ਨੇ ਨਹੀਂ ਰੱਖਿਆ। ਅਤੇ ਮੈਂ ਵੀਰੇ ਨੂੰ ਦੱਸਿਆ ਅਤੇ ਵੀਰਾ ਗੁੱਸਾ ਕਰ ਗਿਆ ਉਸ ਚੀਜ਼ ਦਾ, ਉਹਨਾਂ ਨੇ ਮੇਰਾ ਨੰਬਰ ਮਤਲਬ ਕਿ ਡਿਲੀਟ ਕਰਤਾ ਬਾਈ ਨੇਮ ਤੋਂ। ਅਤੇ ਮੈਂ ਜਦੋਂ ਦੱਸਿਆ, ਉਹ ਕਹਿੰਦੇ, ਮੈਂ ਕਿਹਾ ਵੀਰੇ ਚੰਗੀ ਗੱਲ ਹੈ ਨਹੀਂ ਵੀ ਤੁਸੀਂ ਇੰਨਾ ਗੁੱਸਾ ਕਰ ਗਏ ਛੋਟੇ ਭਾਈ ਨਾਲ, ਠੀਕ ਹੈ। ਅਤੇ ਉਹਨਾਂ ਨੇ ਮੈਨੂੰ ਮਤਲਬ ਉਸ ਚੀਜ਼ ਦਾ ਚਲੋ ਮਤਲਬ ਸੌਰੀ ਵੀ ਫੀਲ ਕੀਤੀ। ਉੱਦਾਂ ਬੰਦਾ ਬੜਾ ਘੈਂਟ ਆ, ਮਤਲਬ ਕਿ ਕਈ ਵਾਰੀ ਹੋ ਜਾਂਦਾ ਕਿ ਆਪਾਂ ਬੰਦੇ ਤੋਂ 3 ਮਹੀਨੇ ਤੋਂ ਸਲਾਹ ਲੈਂਦੇ ਆ ਅਤੇ ਆਪਾਂ ਉਹਨਾਂ ਦੀ ਮੰਨੀਏ ਨਾ। ਦੇਖੋ ਉਹਨਾਂ ਦੀ ਜਾਇਜ਼ ਸੀਗੀ ਗੁੱਸਾ ਕਰਨਾ, ਪਰ ਮੇਰੀ ਵੀ ਇੱਕ ਜਾਇਜ਼ ਸੀਗਾ ਕਿ ਮੈਂ ਡਾਕਟਰ ਦੇ ਉੱਪਰ ਦੀ ਨਹੀਂ ਚੱਲ ਸਕਦਾ ਸੀਗਾ। ਆਪਾਂ ਦੂਜਾ ਡਾਕਟਰ ਵਰਤਾਂਗੇ ਤਾਂ ਉਹਦੇ ਬਾਰੇ ਨਹੀਂ ਆਪਾਂ ਨੂੰ ਨੌਲੇਜ ਕਿੱਦਾਂ ਦਾ ਕਿੱਦਾਂ ਦਾ ਨਹੀਂ। ਚਲੋ ਇੱਕ ਡਾਕਟਰ ਬਾਰੇ ਪਤਾ ਸੀਗਾ ਵੀ ਉਹ ਕਹਿੰਦਾ ਮੈਂ ਇੱਕੋ ਟੀਕਾ ਰੱਖੂੰਗਾ ਵੀ ਇਹ ਰਹਿੰਦੀ ਨਹੀਂ, ਉਹਨੇ ਇਹ ਇੱਥੋਂ ਤੱਕ ਕਹਿ ਤਾ ਸੀਗਾ। ਮਤਲਬ ਇਸ ਦੇ ਮੇਰਾ ਸੀਗਾ ਇਸ ਵਾਰ ਵੀ ਆਪਾਂ ਇਹਦੇ ਦੁੱਧ ਵਾਲੇ ਟੀਕੇ ਲਵਾਵਾਂਗੇ। ਡਾਕਟਰ ਨੇ ਵੀ ਮੈਨੂੰ ਕਿਹਾ ਸੀ ਵੀ ਇਸ ਵਾਰ ਦੇਖ ਲਾ ਵੀ ਵੈਸੇ ਤਾਂ ਇਹ ਰਹਿੰਦੀ ਹੈ ਨਹੀਂ, ਵੀ ਇਹਦੇ ਤੂੰ ਦੁੱਧ ਵਾਲੇ ਟੀਕੇ ਹੀ ਲਵਾ ਦੇ। ਪਰ ਉਸ ਪਰਮਾਤਮਾ ਦੀ ਕਿਰਪਾ ਜਾਂ ਤੁਸੀਂ ਲਾ ਲਓ ਮੇਰੇ ਵੱਡੇ ਵੀਰ ਡਾਕਟਰ ਢਿੱਲੋਂ, ਉਹਨਾਂ ਦੀ ਕਿਰਪਾ ਦੇ ਨਾਲ ਇਹ 40 ਦਿਨ ਦੀ ਕੱਲ੍ਹ ਆਪਾਂ ਪ੍ਰੈਗਨੈਂਟ ਚੈੱਕ ਕਰਵਾਈ ਆ। ਆਪਣੇ ਕੋਲ ਡਾਕਟਰ ਆਇਆ ਸੀਗਾ ਕੱਲ੍ਹ, ਆਪਾਂ ਡਾਕਟਰ ਬੁਲਾ ਕੇ 40 ਦਿਨ ਦੀ ਪ੍ਰੈਗਨੈਂਟ ਚੈੱਕ ਕਰਾਈ ਆ ਅਤੇ ਉਹਨਾਂ ਨੇ ਕਨਫਰਮ ਚੈੱਕ ਪਾਸ ਕੀਤੀ ਆ, ਉਹ ਕਹਿੰਦੇ ਓਕੇ ਆ। ਪਰਮਾਤਮਾ ਦਾ ਬਹੁਤ ਬਹੁਤ ਸ਼ੁਕਰ ਅਤੇ ਬਾਈ ਮਾਸਟਰ ਢਿੱਲੋਂ ਦਾ ਦਿਲੋਂ ਧੰਨਵਾਦ। ਵੀਰ ਨੇ ਮੈਂ ਗੱਲ ਵੀ ਕੀਤੀ ਵੀ ਉਹਨਾਂ ਨੇ ਮੈਨੂੰ ਕਿਹਾ ਵੀਰੇ ਤੇਰੇ ਨਾਲ ਸਾਰੀ ਉਮਰ ਖੜ੍ਹੇ ਰਹਾਂਗੇ ਜਿੱਥੇ ਤੈਨੂੰ ਲੋੜ ਪਈ ਅਤੇ ਆਪਾਂ ਜ਼ਰੂਰ ਕਹਿੰਦੇ ਤੇਰੀ ਮਦਦ ਕਰਾਂਗੇ। ਮੈਂ ਕਿਹਾ ਠੀਕ ਆ ਵੀਰੇ, ਜ਼ਰੂਰ ਜੀ। ਆਪਾਂ ਕਿਸੇ ਟਾਈਮ ਪਰਮਾਤਮਾ ਸੁੱਖ ਰੱਖੇ, ਆਪਾਂ ਅੱਜ ਐਡਾ ਕੁ ਮਤਲਬ ਜੁਗਾੜਮੈਂਟ ਸ਼ੁਰੂ ਕੀਤਾ।
ਅੱਜ ਐਡਾ ਕੁ ਜੁਗਾੜਮੈਂਟ ਸ਼ੁਰੂ ਕੀਤਾ ਪਲਾਸਟਿਕ ਦਾ, ਮਤਲਬ ਢੋਲ ਲਗਾ ਕੇ, ਅਤੇ ਸੋਚਿਆ ਇਹ ਆ ਕਿ ਜੋਬ ਦੇ ਨਾਲ ਨਾਲ ਇੱਕ ਬਿਜ਼ਨਸ ਡੈਰੀ ਦਾ ਵੀ ਕਰਨਾ। ਅਤੇ ਬਾਈ ਮਾਸਟਰ ਢਿੱਲੋਂ ਵਰਗੇ ਸਾਥ ਦੇਣ ਤਾਂ ਉਹ ਦਿਨ ਦੂਰ ਨਹੀਂ ਜਦੋਂ ਆਪਾਂ 20-25 ਲੀਟਰ, 30, 35, 40 ਲੀਟਰ ਤੱਕ ਦੀਆਂ ਗਾਵਾਂ ਰੱਖਾਂਗੇ। ਕਿ ਜਿੱਦਾਂ ਹੁਣ ਆਹ ਗਾਂ ਲਾ ਲਓ ਤੁਸੀਂ, 1.5 ਸਾਲ ਤੋਂ ਧੱਕੇ ਖਾ ਰਹੀ ਸੀ, ਕਦੇ ਕਿਸੇ ਕੋਲ 6 ਮਹੀਨੇ ਰਹਿ ਗਈ, 8 ਮਹੀਨੇ ਰਹਿ ਗਈ, ਕੋਈ ਦਵਾਈਆਂ ਭਰਾ ਰਿਹਾ, ਕੋਈ ਚੈੱਕ ਕਰਾ ਰਿਹਾ, ਕੁਛ ਕਰ ਰਿਹਾ। ਹਲਕੀ ਜਿਸ ਬੰਦੇ ਕੋਲੋਂ ਆਈ ਆ, ਮੈਨੂੰ ਉਹਨੇ ਕਿਹਾ, ਮੈਨੂੰ ਕਹਿੰਦਾ, ਪਹਿਲਾਂ ਮੈਨੂੰ ਉਹਨੇ ਟੀਚਰ ਕੀਤੇ, ਮੈਨੂੰ ਕਹਿੰਦਾ ਵੀ ਤੇਰੇ ਕੋਲ ਤੈਂ ਇੱਕ ਗਾਂ ਲਿਆਂਦੀ ਆ, 1.5 ਲੱਖ ਰੁਪਏ ਦੀ ਗਾਂ ਏ। ਮੈਂ ਕਹਿੰਦਾ ਮੈਂ ਸੁਣਿਆ ਬਹੁਤ ਵਧੀਆ। ਮੈਨੂੰ ਉਹਨੇ ਦੱਸਿਆ ਨਹੀਂ ਕਿ ਮੇਰੇ ਲਵੋਂ ਹੀ ਗਈ ਪਈ ਆ, ਦੂਜੇ ਪਿੰਡ 'ਚ ਵਗ ਗਈ ਸੀ, ਸਾਡੇ ਪਿੰਡ ਤੋਂ ਹੀ ਗਈ ਸੀ। ਮੈਂ ਸੋਚਿਆ, ਮੈਂ ਕਿਹਾ ਇਹਨੂੰ ਕਿੱਦਾਂ ਪਤਾ ਲੱਗ ਗਿਆ? ਫਿਰ ਹੌਲੀ ਹੌਲੀ ਮੈਂ ਕਿਹਾ ਮੈਨੂੰ ਪਤਾ ਲੱਗਿਆ ਕਿ ਉਹਦੇ ਕੋਲੋਂ ਹੀ ਆਈ ਆ। ਮੈਂ ਉਹਨੂੰ ਪੁੱਛਿਆ, ਮੈਂ ਜੀ ਤੁਹਾਡੇ ਕੋਲੋਂ ਆਈ ਸੀ? ਕਹਿੰਦੇ ਹਾਂ। ਕਹਿੰਦੇ ਉਹ ਰਹਿੰਦੀ ਨਹੀਂ ਹੈਗੀ। ਕਹਿੰਦੇ ਤੈਂ ਕਿੱਥੋਂ ਲੈ ਲਈ ਉਹ, ਵੀ ਉਹ ਕਿਹੜਾ ਰਹਿੰਦੀ ਆ ਮੇਰੇ ਲਵੇ? ਕਹਿੰਦਾ ਮੈਂ ਬਹੁਤ ਬੜੇ ਟੀਕੇ ਲਵਾਏ, ਬਿਨਾਂ ਬੋਲੇ ਤੋਂ ਵੀ ਇੰਜੈਕਸ਼ਨ ਲਵਾਏ, ਅਲੱਗ ਅਲੱਗ ਡਾਕਟਰ ਵਰਤੇ, ਕਹਿੰਦੇ ਵੀ ਨਹੀਂ ਰਹਿੰਦੀ। ਮੈਂ ਕਿਹਾ ਜੀ ਠੀਕ ਆ। ਆਪਾਂ ਪਰਮਾਤਮਾ ਦੇ ਓਟ ਦੇ ਵਿੱਚ ਰਹਿ ਕੇ ਇਹਦੀ ਸੇਵਾ ਕੀਤੀ, ਮਾਸਟਰ ਢਿੱਲੋਂ ਨਾਲ ਸੰਪਰਕ ਹੋਇਆ, ਉਹਨਾਂ ਤੋਂ ਇਹਦੀਆਂ ਜੋ ਵੀ ਜਾਂਚ ਲਈ, ਜੋ ਵੀ ਜਿੱਦਾਂ ਵੀ ਉਹਨਾਂ ਨੇ ਦੱਸਿਆ ਇਹਦਾ ਇਹ ਕਰਨਾ ਉਹ ਕਰਨਾ, ਜਿੱਦਾਂ ਟੀਕਾ ਦਵਾਈ ਕੋਈ ਉਹ ਵੀ ਉਹਨਾਂ ਨੇ ਦੱਸਿਆ ਮੈਨੂੰ ਦੂਰ ਰਹਿ ਕੇ, ਜਦ ਕਿ ਉਹਨਾਂ ਨੂੰ ਦੇਖਿਆ ਵੀ ਨਹੀਂ ਉਹਨਾਂ ਨੇ ਆ ਕੇ ਕਦੇ। ਐਵੇਂ ਆਪਾਂ ਬੋਲੀਏ, ਇੱਕ ਰਹਿੰਦਾ ਹੁੰਦਾ ਵੀ ਬੰਦਾ ਆਪ ਆ ਕੇ ਚੈੱਕ ਕਰੇ, ਉਹ ਵੱਖਰੀਆਂ ਗੱਲਾਂ ਨੇ। ਅਤੇ ਬਾਈ ਮਾਸਟਰ ਢਿੱਲੋਂ ਨੇ ਫੋਨ 'ਤੇ ਹੀ ਇੰਨਾ ਸਕਸੈਸਫੁਲ ਤਰੀਕਾ ਦੱਸਿਆ ਕਿ ਮੈਂ ਵਾਕਈ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਮਤਲਬ ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੈਗਾ ਕਿ ਉਹਨਾਂ ਨੇ ਮੈਨੂੰ ਮਤਲਬ ਇਸ ਗਾਂ ਤੋਂ ਇੱਕ ਰਾਜਾ ਬਣਾ ਤਾ ਕਿ ਹੁਣ ਇਸ ਗਾਂ ਇਹ ਆਪਣੇ ਕੋਲ ਇੱਕ ਮਤਲਬ ਇੱਕ ਬੱਸੀ ਆਹ ਬੱਸੀ ਪਾਲ ਰਿਹਾ। ਇਹਨੂੰ 10,000 ਦੀ ਫੀਡ ਪਾ ਦਿੱਤੀ ਆ, ਪਰ ਕੋਈ ਮੰਨੇਗਾ ਨਹੀਂ ਇਸਨੂੰ 10,000 ਦੀ ਫੀਡ ਪਾਤੀ। ਕਿੱਥੇ ਆਪਾਂ ਨੂੰ ਇੱਕ 2000 ਰੁਪਏ ਦੀ ਗਾਂ, ਮਤਲਬ ਕਿ ਇੱਕ ਬਣੀ ਬਣਾਈ ਬੱਸੀ ਪਲੀ ਪਲਾਈ ਮਿਲ ਗਈ, ਇੱਕ ਉਹਨਾਂ ਨੇ ਰਖਵਾਤੀ ਜਿੱਥੇ ਲੋਕਾਂ ਦੇ ਹੱਥ ਖੜ੍ਹੇ ਸੀਗੇ। ਬਈ ਮਾਸਟਰ ਢਿੱਲੋਂ ਸਲਾਮ ਆ ਤੈਨੂੰ ਦਿਲੋਂ, ਠੀਕ ਹੈ। ਅਤੇ ਬਈ ਹੋਰ ਤਾਂ ਕੋਈ ਸ਼ਬਦ ਨਹੀਂ ਹੈਗਾ ਜਿਹੜਾ ਕਿ ਉਹਨਾਂ ਦਾ ਸ਼ੁਕਰਾਨਾ ਕਰ ਸਕਾਂ ਮੈਂ ਬਾਈ ਮਾਸਟਰ ਢਿੱਲੋਂ ਦਾ। ਪਰ ਇੱਕ ਵਾਰੀ ਜ਼ਿੰਦਗੀ 'ਚ ਇਹ ਵੀ ਸੋਚਿਆ, ਮਤਲਬ ਜ਼ਿੰਦਗੀ 'ਚ ਕੀ, ਮੈंने ਥੋੜ੍ਹਾ ਟਾਈਮ ਪਹਿਲਾਂ ਸੋਚਿਆ ਸੀਗਾ ਵੀ ਮੈਂ ਉਹਨਾਂ ਨੂੰ ਇੱਕ ਵਾਰ ਜ਼ਰੂਰ ਮਿਲ ਕੇ ਆਉਣਾ ਜਦੋਂ ਵੀ ਗਿਆ। ਕਦੇ ਪਰਮਾਤਮਾ ਨੇ ਟਾਈਮ ਮਤਲਬ ਕਢਵਾਇਆ ਜਾਂ ਟਾਈਮ ਦਿੱਤਾ ਕਦੇ, ਜ਼ਰੂਰ ਮਿਲ ਕੇ ਆਊਂਗਾ ਬਾਈ ਨੂੰ ਫੇਸ ਟੂ ਫੇਸ। ਉੱਦਾਂ ਤਾਂ ਵੀਰ ਨੂੰ ਅੱਧੀ ਰਾਤ ਤੁਸੀਂ ਵੀਡੀਓ, ਮਤਲਬ ਵੀਡੀਓ ਕਾਲ 'ਚ ਗਾਂ ਦਿਖਾਣੀ ਆ ਜਾਂ ਤੁਸੀਂ ਉਹਨਾਂ ਨੂੰ ਕਾਲ ਕਰਨੀ ਆ ਸਿੰਪਲ ਜਾਂ WhatsApp ਕਾਲ ਕਰਨੀ ਆ, ਬਾਈ ਦਿਨ ਰਾਤ ਅਵੇਲੇਬਲ ਰਹਿੰਦਾ ਆਪਣੇ ਲਈ। ਕਦੇ ਕੋਈ ਇੱਦਾਂ ਦੀ ਇਹ ਨਹੀਂ ਆਈ ਵੀ ਬਾਈ ਨੇ ਕਦੇ ਫੋਨ ਕੱਟਤਾ ਹੋਵੇ ਜਾਂ ਕਹਿ ਤਾ ਹੋਵੇ ਮੈਂ ਕਿਸੇ ਕਸਟਮਰ ਦੇ ਘਰ ਹਾਂ ਜਾਂ ਬਾਈ ਬਾਅਦ 'ਚ ਕਰੂੰਗਾ ਜਾਂ ਮੇਰੇ ਕੋਲ ਟਾਈਮ ਨਹੀਂ ਜਾਂ ਮੈਂ ਬਿਜੀ ਹਾਂ।
ਹਾਲਾਂਕਿ ਮੈਂ ਵੀ ਖੁਦ ਜੋਬ ਕਰਦਾ, ਮੈਂ ਬੜੇ ਫੋਨ ਕੱਟ ਦਿੰਦਾ ਦਿਹਾੜੀ ਦੇ ਵਿੱਚ। ਬਾਈ ਦਾ ਕਦੇ ਸਿੰਗਲ ਇੱਕ ਫੋਨ ਨਹੀਂ ਹੋਇਆ ਕਿ ਉਹਨਾਂ ਨੇ ਮੇਰਾ ਫੋਨ ਕਦੇ ਕੱਟਿਆ ਹੋਵੇ, ਹੈ ਨਾ। ਪਤਾ ਨਹੀਂ ਕੀ ਮਤਲਬ ਕਿ ਆਹ ਦੇਖੋ ਆਪਣਾ ਤਾਂ ਛੋਟਾ ਜਿਹਾ, ਉਹਨਾਂ ਦਾ ਮਤਲਬ ਕਿ ਇਹੀ ਆ ਵੀ ਉਹਨਾਂ ਨੇ ਪਤਾ ਨਹੀਂ ਮਤਲਬ ਇੱਕ ਗੁਰੂ ਦੀ ਮਿਹਰ ਆ ਉਹਨਾਂ 'ਤੇ, ਜਿੱਦਾਂ ਉਹ ਕਹਿੰਦੇ ਗੁਰੂ ਤੇਗ ਬਹਾਦਰ ਜੀ ਦੀ ਮਿਹਰ ਆ ਉਹਨਾਂ 'ਤੇ, ਹੈ ਨਾ। ਉਹਨਾਂ ਨੇ ਉਹ ਵਾਕਈ ਮਿਹਰ ਆ। ਉਹ ਦੇਖ ਅੱਜ ਆਪਾਂ ਨੂੰ ਮਤਲਬ ਸੱਚਮੁੱਚ ਕੱਲ੍ਹ 40 ਦਿਨ ਦੀ ਚੈੱਕ ਕਰਵਾਈ ਅਤੇ ਸੱਚਮੁੱਚ ਹੀ ਪਤਾ ਲੱਗ ਗਿਆ ਕਿ ਮਿਹਰ ਹੈਗੀ ਆ ਵਾਕਈ, ਕਿਉਂਕਿ ਉਹ ਉਹਨਾਂ ਦਾ ਇੱਕ ਇੱਕ ਬੰਦੇ ਦੀ ਨਾ ਰੂਹ ਹੁੰਦੀ ਆ, ਰੱਬੀ ਰੂਹ, ਮਤਲਬ ਜਾਂ ਕਿਸੇ ਨੂੰ ਤੁਸੀਂ ਲਾ ਲਓ ਚੰਗਾ ਤਰੀਕੇ ਨਾਲ ਬੰਦੇ ਨੂੰ ਸਮਝਾਉਣਾ, ਸੱਚੇ ਦਿਲੋਂ ਸਮਝਾਉਣਾ, ਮਨ 'ਚ ਕੋਈ ਫਰਕ ਨਾ ਰੱਖਣਾ, ਉਹ ਸੱਚੀ ਸੇਵਾ। ਸੇਵਾ ਆਪਾਂ ਕਰਦੇ ਹਾਂ ਗੁਰੂ ਘਰ ਜਾ ਕੇ, ਮੰਦਰ ਜਾ ਕੇ, ਸਾਰੇ ਤਰੀਕੇ ਨਾਲ ਕਰਦੇ ਹਾਂ। ਪਰ ਇੱਕ ਦੇਖੋ ਬੇਜ਼ਬਾਨ ਨੇ ਇਹ ਲੋਕੀ, ਬੜੇ ਆਉਂਦੇ ਨੇ, ਡਾਕਟਰ ਬੜੇ ਆਉਂਦੇ ਨੇ, ਗਲਤ ਤਰੀਕੇ ਦੀਆਂ ਕਿਸੇ ਵੀ ਤਰੀਕੇ ਦੀਆਂ ਦਵਾਈਆਂ ਦੇ ਕੇ ਜਾਂ ਇੰਜੈਕਸ਼ਨ ਲਾ ਕੇ ਚੱਲ ਜਾਂਦੇ ਨੇ, ਆਪਣਾ ਪੈਸਾ ਵਸੂਲ ਕਰਦੇ ਨੇ। ਪਰ ਬਾਈ ਮਾਸਟਰ ਢਿੱਲੋਂ ਨੂੰ ਜਦੋਂ ਮੈਂ ਫਸਟ ਟਾਈਮ ਫੋਨ ਕੀਤਾ ਸੀ, ਮੈਂ ਉਹਨਾਂ ਨੂੰ ਕਿਹਾ ਸੀ, ਬਾਈ ਜੀ ਤੁਹਾਡੀ ਫੀਸ ਕੀ ਹੋਊਗੀ, ਤੁਸੀਂ ਮੈਨੂੰ ਦੱਸਿਓ। ਬਾਈ ਨੇ ਪਹਿਲੀ ਗੱਲ ਮੈਨੂੰ ਇਹ ਕਹੀ, ਵੀਰੇ ਸਿੰਗਲ ਵੀਡੀਓ, ਸਿਰਫ ਲਾਈਕ ਕਮੈਂਟ ਔਰ ਕੁਛ ਨਹੀਂ, ਉਹੀ ਮੇਰੀ ਸੇਵਾ, ਉਹੀ ਸਾਰਾ ਕੁਛ ਹੈ। ਅਤੇ ਮੈਂ ਹੈਰਾਨ ਮੰਨ ਗਿਆ ਕਿ ਬੰਦਾ ਅੱਜ ਜੋ ਵੀ ਆ ਇੰਨਾ ਵਧੀਆ ਸਕਸੈਸਫੁਲ ਤਰੀਕਾ ਦੇ ਕੇ ਅਗਲਾ ਕਹਿੰਦਾ, ਅੱਜ ਤੁਸੀਂ YouTube channel 'ਤੇ ਲਾ ਲਓ ਜਾਂ ਇੰਸਟਾਗ੍ਰਾਮ ਚੈਨਲ 'ਤੇ ਲਾ ਲਓ, ਕੋਈ ਨਵੇਂ ਨਵੇਂ ਤਰੀਕੇ ਬਿਜ਼ਨਸ ਦੇ ਜਾਂ ਕੋਈ ਵੀ ਪੜ੍ਹਾਉਣ ਦਾ ਜਾਂ ਕਿਸੇ ਵੀ ਤਰੀਕੇ ਦਾ ਕੋਈ ਅਕਾਊਂਟ ਬਣਾਈ ਬੈਠਾ, ਜਾਂ ਲਾ ਲਓ ਤੁਸੀਂ ਉਹਦੇ ਲਈ ਫਿਟਨੈਸ ਲਈ ਕੋਈ ਜਾਂ ਹੈ ਨਾ ਕਿਸੇ ਵੀ ਤਰੀਕੇ ਦੇ ਕੋਈ ਕਾਰੋਬਾਰ ਚਲਾਈ ਬੈਠਾ, ਹਰ ਬੰਦਾ ਫੀਸ ਭਾਲਦਾ। ਪਰ ਇੱਕ ਬਾਈ ਮਾਸਟਰ ਢਿੱਲੋਂ ਮੈਨੂੰ ਇੱਦਾਂ ਦਾ ਬੰਦਾ ਲੱਗਿਆ ਕਿ ਉਹਨੇ ਮੇਰੇ ਤੋਂ ਫੀਸ ਦੀ ਥਾਂ 'ਤੇ ਇੱਕ ਸਿਰਫ ਲਾਈਕ, ਹੋਰ ਕੁਛ ਨਹੀਂ। ਵੀਰ ਦੀ ਮੈਨੂੰ ਸਭ ਤੋਂ ਵੱਡੀ ਵਧੀਆ ਗੱਲ ਇਹੀ ਲੱਗੀ, ਉਹਨਾਂ ਨੇ ਮੇਰੇ ਤੋਂ 1 ਰੁਪਈਆ ਨਹੀਂ ਲਿਆ, ਸਿਰਫ ਉਹਨਾਂ ਨੇ ਮੈਨੂੰ ਇਲਾਜ ਦੱਸਿਆ, ਫੋਨ 'ਤੇ ਦੱਸਿਆ। ਮੈਂ ਕਈ ਵਾਰ ਕੀ ਮੇਰਾ ਟਾਈਮ ਲੱਗਦਾ ਸੀਗਾ, ਹੁਣ ਦੇਖੋ ਮੈਂ ਜੋਬ ਤੋਂ ਆਇਆ, ਆ ਕੇ ਵੀਡੀਓ ਬਣਾਈ, ਮੇਰਾ ਟਾਈਮ ਨਹੀਂ ਲੱਗਦਾ ਸੀਗਾ। ਬਾਈ ਤੋਂ ਜੇ ਅੱਧੀ ਰਾਤ ਵੀ ਕਾਲ ਕਰਕੇ ਪੁੱਛਣਾ ਤਾਂ ਬਾਈ ਨੂੰ ਸਿੰਗਲ ਮੈਸੇਜ ਕਰਨਾ, ਬਾਈ ਕਾਲ ਕਰ ਲਾਂ, ਬਾਈ ਨੇ ਕਿਹਾ ਕਰ ਲਓ। ਕਦੇ ਵੀ ਉਹਨਾਂ ਨੇ ਇਹ ਨਹੀਂ ਕਿਹਾ ਵੀ ਨਹੀਂ ਕਰਨੀ ਜਾਂ ਸਵੇਰੇ ਕਰਿਓ ਜਾਂ ਮੈਂ ਬਿਜੀ ਹਾਂ ਜਾਂ ਮੈਂ ਖਾਣਾ ਖਾਂਦਾ। ਹਰ ਟਾਈਮ ਆਪਣੀ ਕਾਲ ਪਹਿਲੀ ਕਾਲ 'ਤੇ ਚੱਕੀ ਆ ਉਹਨਾਂ ਨੇ। ਵੀਰੇ ਦਿਲੋਂ ਧੰਨਵਾਦ ਆ ਤੁਹਾਨੂੰ ਬਹੁਤ। ਛੋਟਾ ਵੀਰ ਤੁਹਾਡੇ ਲਈ ਦੁਆਵਾਂ ਮੰਗਦਾ ਕਿ ਤੁਸੀਂ ਹਮੇਸ਼ਾ ਚੜ੍ਹਦੀ ਕਲਾ 'ਚ ਰਹੋ। ਮਾਸਟਰ ਢਿੱਲੋਂ, ਲਵ you ਆ ਬਾਈ, ਬਹੁਤ ਬਹੁਤ ਧੰਨਵਾਦ ਤੇਰਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਹੋਰ ਠੀਕ ਠਾਕ ਮੇਰੇ ਭਰਾ? ਤੇ ਆਪਾਂ ਵੀਡੀਓ ਲੰਮੀ ਨਹੀਂ ਕਰਨੀ ਬਹੁਤੀ, ਇੱਕ ਦੋ ਗੱਲਾਂ ਕਰਕੇ। ਤੁਸੀਂ ਵੀਡੀਓ ਦੇਖ ਲਈ ਹੋਣੀ ਹੈ ਮੇਰੇ ਭਰਾ ਦੀ, ਜਿਹੜੀ ਪਟਿਆਲੇ ਤੋਂ ਆਈ ਹੈ। ਤੁਹਾਡੇ ਭਰਾ ਨੇ ਇੱਕ ਹੋਰ ਰਿਕਾਰਡ ਤੋੜਤਾ। ਵੇਖੋ ਭਰਾਵੋ, ਬੜੇ ਦੁਖੀ ਨੇ ਮੇਰੇ ਭਰਾ ਸਾਰੇ ਲੋਕ ਜਿੰਨੇ ਵੀ ਨੇ, ਆਪਾਂ ਹੈਲਪ ਕਰਦੇ ਹਾਂ ਸਾਰਿਆਂ ਦੀ, ਠੀਕ ਹੈ ਨਾ। ਹੁਣ ਇਹ ਪਟਿਆਲੇ ਤੋਂ ਵੀਡੀਓ ਆਈ ਹੈ, ਦੇਖੋ ਹਨਾ, ਮੈਂ ਕੋਲ ਨਹੀਂ ਗਿਆ ਇਹਨਾਂ ਦੇ, ਬਸ ਆਪਾਂ ਫੋਨ ਤੇ ਬਣੇ ਰਹੇ ਹਾਂ। ਤੇ ਅੱਜ ਉਹ ਰਿਪੀਟਰ ਗਾਂ ਗੱਬਣ ਹੋ ਚੁੱਕੀ ਹੈ। ਤੇ ਤੁਹਾਨੂੰ ਮੈਂ ਕਿਹਾ ਕਿ ਹਰ ਜ਼ਿਲ੍ਹੇ 'ਚੋਂ ਮੈਂ ਇੱਕ ਵੀਡੀਓ ਲੈ ਕੇ ਜ਼ਰੂਰ ਆਊਂਗਾ ਤੇ ਇਹ ਵੀ ਵੀਡੀਓ ਤੁਹਾਡੇ ਤੱਕ ਪਹੁੰਚ, ਦੇਖ ਲਈ ਹੈ ਵੀਡੀਓ ਤੁਸੀਂ ਹਨਾ, ਤੇ ਸੁਣੀ ਹੈ ਭਰਾ ਦੀ ਸਾਰੀ ਗੱਲਬਾਤ ਵੀ। ਦੇਖੋ, ਕਿ ਇਹਦੇ ਨਾਲ ਖੜ੍ਹਨਾ ਬੜਾ ਔਖਾ ਵਾ ਵੀਰ ਜੀ, ਤੇ ਜੇ ਕੋਈ ਖੜ੍ਹਦਾ ਨਾ, ਉਹਦੀ ਸਪੋਰਟ ਕਰਿਆ ਕਰੋ ਯਾਰ, ਠੀਕ ਹੈ ਨਾ। ਆਪਾਂ ਗੰਦ ਨੂੰ, ਹੋਰ ਚੀਜ਼ਾਂ ਨੂੰ ਸਪੋਰਟ ਕਰਦੇ ਆਂ, ਇੱਕ ਚੰਗੀ ਚੀਜ਼ ਨੂੰ ਵੀ ਸਪੋਰਟ ਕਰਿਆ ਕਰੋ। ਤੇ ਕਿਉਂਕਿ ਹੌਸਲਾ ਬਣਦਾ ਯਾਰ ਮੇਰੇ ਭਰਾਵੋ, ਜੇ ਤੁਸੀਂ ਵੀਡੀਓ ਅਗਾਂਹ ਭੇਜ ਦਿੰਦੇ ਆ ਨਾ ਕਿ ਰੀਪੀਟਰ ਮੇਰਾ ਭਰਾ, ਬੜੇ ਦੁਖੀ ਨੇ ਵੀਰ, ਉਹਨਾਂ ਦਾ ਹੌਸਲਾ ਬਣ ਕੇ ਵੀਡੀਓ ਪਹੁੰਚਦੀ ਹੈ, ਕਰਕੇ ਸ਼ੇਅਰ ਕਰ ਦਿਆ ਕਰੋ ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਤੇ ਅੱਜ ਭਰਾ ਬਾਰੇ ਦੱਸਣਾ ਵਾ, ਜ਼ਰੂਰ ਕਮੈਂਟ ਕਰਕੇ ਵੀ ਦੱਸਣਾ ਵਾ, ਭਰਾ ਬਾਰੇ ਬੋਲਿਆ ਕਰੋ ਕਮੈਂਟ ਦੇ ਵਿੱਚ ਕਿਵੇਂ ਆ, ਕਿੱਦਾਂ ਵਾ, ਕੰਮ ਕਾਰ ਕਿਵੇਂ ਆ, ਤੇ ਹੋਰ ਜੋ ਤੁਸੀਂ ਕਹਿਣਾ ਚਾਹੁੰਦੇ ਬੋਲ ਸਕਦੇ ਹੋ। ਬਾਕੀ ਵੇਖੋ ਵੀਰ ਜੀ, ਨਾਰਾਜ਼ਗੀ ਸੀ ਇਹ ਵੀਰ ਦੇ ਨਾਲ ਮੇਰੀ ਥੋੜ੍ਹੀ ਜਿਹੀ ਨਾਰਾਜ਼ਗੀ ਤਾਂ ਹੀ ਮੈਂ ਚਲੋ ਆਪਣੇ ਤਰੀਕੇ ਨਾਲ ਤੇ ਚੱਲਿਆ ਨਹੀਂ ਵੀਰ, ਹੈ ਨਾ। ਤੇ ਮੈਂ ਡਬਲ ਸੀਮਨ ਕਿਹਾ ਸੀ, ਫਿਰ ਵੀ ਵੇਖੋ ਸੱਚੇ ਪਾਤਸ਼ਾਹ ਦੀ ਕਿਰਪਾ ਕਿੰਨੀ ਆ ਯਾਰ, ਕਿ ਇੱਕ ਉਹ ਦੋਵਾਂ ਤਿੰਨਾਂ ਥਾਵਾਂ ਤੋਂ ਧੱਕੀ ਆਈ ਆ। ਇੱਕ ਥਾਂ ਤੇ ਜ਼ੋਰ ਲੱਗਾ, ਦੋ ਥਾਂ ਤੇ, ਤੀਜੇ ਥਾਂ ਤੇ ਵੀਰ ਕੋਲ ਆਈ ਆ। ਇਹਨੇ ਵੀ ਪੰਜ ਬਣਾਈ ਪਹਿਲਾਂ, ਬਾਅਦ ਚ ਮੇਰੇ ਨਾਲ ਕਨੈਕਟ ਕੀਤਾ। ਚਲੋ ਜਿਵੇਂ ਵੀ ਕਨੈਕਟ ਹੋਇਆ, ਮੇਰੇ ਨਾਲ ਬਣਿਆ ਰਿਹਾ ਵੀਰ ਮੇਰਾ। ਐਕਟਿਵ ਤੇ ਆਪਾਂ ਹੀ ਕੀਤੀ ਆ ਨਾ, ਇਹ ਵੇਖੋ ਨਾ, ਐਕਟਿਵ ਕਿੰਨੇ ਐਕਟਿਵ ਕੀਤੀ ਆ, ਪਹਿਲਾਂ ਤਿਆਰ ਕੀਤੀ ਆ, ਫਿਰ ਸੀਮਨਾਂ ਦੀ ਵਾਰੀ ਆਈ ਆ। ਬਾਕੀ ਉਹਦੇ ਸੱਚੇ ਪਾਤਸ਼ਾਹ ਦੀ ਇੰਨੀ ਕਿਰਪਾ ਵਾ ਆਪਣੇ ਤੇ, ਉਹਦਾ ਆਸ਼ੀਰਵਾਦ ਆ ਕਿ ਵੀਰ ਮੇਰੇ ਇੱਕ ਸੀਮਨ ਤੇ, ਇੱਕ ਟੀਕੇ ਤੇ ਹੀ ਉਹ ਗੱਭਣ ਹੋ ਚੁੱਕੀ, ਬੜੀ ਵੱਡੀ ਗੱਲ ਆ। ਵੇਖੋ ਕਿੰਨੀ ਕਿਰਪਾ ਵਾ ਉਹਦੀ ਸੱਚੇ ਪਾਤਸ਼ਾਹ ਦੀ ਕਿ ਮੈਂ ਉਹਨੂੰ ਡਬਲ ਕਿਹਾ ਸੀ, ਪਰ ਉਹਨੇ ਉਹ ਡਾਕਟਰ ਨਹੀਂ ਮੰਨਿਆ। ਉਹ ਡਾਕਟਰ ਨੇ, ਤੁਹਾਨੂੰ ਸੁਣੀ ਵੀਡੀਓ, ਉਹਨੇ ਇਹ ਵੀ ਗੱਲ ਕਹੀ ਕਿ ਇਹ ਕਿਹੜੀ ਬਾਨੀ ਆ ਵੀ, ਇਹ ਕਿਹੜੀ ਖੜ੍ਹਨੀ ਆ, ਤੂੰ ਨਾ ਲਵਾਉਣਾ, ਹੈ ਨਾ, ਕਿੱਦਾਂ ਵਾ, ਇੱਕ ਹੀ ਲਵਾ ਲਾ, ਇਹ ਕਿਹੜੀ ਬਾਨੀ ਨੂੰ ਦੁੱਧ ਵਾਲੇ ਟੀਕੇ ਲਵਾ ਲਾ, ਕਿਉਂਕਿ ਹੱਥ ਖੜ੍ਹੇ ਹੋ ਚੁੱਕੇ ਸਾਰਿਆਂ ਦੇ। ਬਾਕੀ ਇੰਨਾ ਨਹੀਂ ਪਤਾ ਅਗਲੇ ਬੰਨੇ ਮਾਸਟਰ ਢਿੱਲੋਂ ਬੈਠਾ ਵਾ ਭਰਾ, ਉਹ ਵੀਰ ਨੂੰ ਵੀ ਯਕੀਨ ਸੀ ਆਪਣੇ ਤੇ, ਹੈ ਨਾ। ਤੇ ਯਕੀਨ ਬੜੀ ਵੱਡੀ ਚੀਜ਼ ਹੁੰਦੀ ਆ। ਤਿਆਰ ਕੀਤੀ ਹੋਈ ਸੀ ਮੈਂ ਆਪਣੇ ਹੱਥੀਂ, ਭਾਵੇਂ ਫੋਨ ਤੇ ਹੀ ਆਪਾਂ ਬਣੇ ਰਹੇ ਆਂ। ਮੈਂ ਡੇਰਾ ਬਾਬਾ ਨਾਨਕ 'ਚ ਬੈਠਾ, ਗੁਰਦਾਸਪੁਰ, ਪਟਿਆਲੇ 'ਚ ਗਾਂ ਗੱਭਣ ਹੋ ਗਈ ਆ, ਤਾਂ ਉਹ ਵੀ ਦੋਵਾਂ ਤਿੰਨਾਂ ਥਾਵਾਂ ਤੋਂ ਆਈ। ਬੜੀ ਵੱਡੀ ਗੱਲ ਆ ਵੀਰ ਮੇਰੇ, ਸੋਚਿਓ, ਵਿਚਾਰਿਓ ਤੇ ਮੇਰਾ ਭਰਾ ਸ਼ੇਅਰ ਕਰਿਓ ਤੇ ਭਰਾ ਦੀ ਸਪੋਰਟ ਕਰਿਆ ਕਰੋ। ਹੌਸਲਾ ਬਣ ਜਾਂਦਾ ਯਾਰ ਕਿ ਤੱਕ ਵੀਡੀਓ ਪਹੁੰਚਦੀ ਨਾ, ਹੌਸਲਾ ਬਣ ਜਾਂਦਾ ਅਗਲੇ ਦਾ ਵੀ। ਬੜੇ ਦੁਖੀ ਲੋਕ ਬੈਠੇ ਆ, ਸ਼ੇਅਰ ਕਰ ਦਿਆ ਕਰੋ, ਭੇਜ ਦਿਆ ਕਰੋ ਅਗਾਂਹ ਨੂੰ। ਜੇ ਵੀਰ ਮੇਰਾ ਕੋਈ ਕਨੈਕਟ ਕਰਨਾ ਚਾਹੁੰਦਾ, ਕਮੈਂਟਾਂ 'ਚ ਨੰਬਰ ਲੈ ਸਕਦਾ ਮੇਰਾ। ਸੱਚੇ ਪਾਤਸ਼ਾਹ ਦੀ ਕਿਰਪਾ ਵਾ ਸਾਰੀ ਇਹ ਚੀਜ਼ ਦੇ ਵਿੱਚ ਕਿ ਉਹਨੂੰ ਪਤਾ ਕਿ ਮੇਰਾ ਪੁੱਤਰ ਅਗਲੇ ਬੰਨੇ ਬੈਠਾ, ਉਹਦੀ ਪਿੱਠ ਨਾ ਲੱਗੇ, ਤੇ ਗਾਂ ਗੱਭਣ ਕਰਤੀ ਆ। ਇਹ ਕਰਕੇ ਕਿਰਪਾ ਹੁੰਦੀ ਸੱਚੇ ਪਾਤਸ਼ਾਹ ਦੀ। ਚਲੋ ਠੀਕ ਆ ਮੇਰਾ ਭਰਾ, ਇੰਨੀ ਕੁ ਗੱਲਬਾਤ ਕਰਦੇ ਆਂ। ਲਾਈਕ ਸ਼ੇਅਰ ਜ਼ਰੂਰ ਕਰਿਓ ਵੀਡੀਓ। ਧੰਨਵਾਦ ਜੀ।